ਕਹਿੰਦੇ ਕੋਲਾ ਮੁੱਕ ਗਿਆ ਜੀ, ਬਲੈਕ ਆਊਟ ਹੋ ਚੱਲਿਆ ਜੇ, ਕੋਲਾ 2 ਦਿਨ ਦਾ ਰਹਿ ਗਿਆ ਜੇ, ਪਰ ਹੁਣ ਸਾਰਾ ਕੁਝ ਵਾਧੂ ਤੁਰਿਆ ਫਿਰਦੇ ਆ ਜੀ।
ਮਹਿਬੂਬ ਲੀਡਰ ਕੁਝ ਹੀ ਪਲਾਂ ਦੇ ਵਿੱਚ ਜਿਹੜੇ ਪਹੁੰਚਣ ਵਾਲੇ ਨੇ ਔਰ ਸਮੁੱਚਾ ਸ਼ਹਿਰ ਜਿਹੜਾ ਹੈ, ਨਗਰ ਪੰਚਾਇਤ ਅਜਨਾਲਾ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਮੂਹ ਸ਼ਹਿਰ ਵਾਸੀਆਂ ਦੀ ਤਰਫੋਂ ਆਪਣੇ ਮਹਿਬੂਬ ਲੀਡਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਹਰਦਿਲ ਅਜੀਜ਼ ਲੀਡਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਜੀ ਆਇਆਂ ਕਹਿਣ ਵਾਸਤੇ ਅੱਜ ਸਮੁੱਚਾ ਸ਼ਹਿਰ ਅਸੀਂ ਅੱਜ ਇੱਥੇ ਮੇਨ ਚੌਂਕ ਦੇ ਵਿੱਚ ਖੜ੍ਹੇ ਹਾਂ।
ਦੋਸਤੋ, Rozana Dastak ਨਾਲ ਜੁੜ ਚੁੱਕੇ ਹੋ ਤੁਸੀਂ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ ਤੇ ਇਸ ਵੇਲੇ ਅਜਨਾਲਾ ਸ਼ਹਿਰ ਦੇ ਮੇਨ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਕੌਂਸਲਰ, ਵਰਕਰ, ਆਗੂ ਮੌਜੂਦ ਨੇ, ਜਿਹੜੇ ਕਿ ਇਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਦਾ ਪ੍ਰੋਗਰਾਮ ਇਹ ਉਲੀਕਿਆ ਗਿਆ ਸੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਚੁਗਾਵਾਂ ਵਾਲੀ ਸਾਈਡ ਤੋਂ ਅਜਨਾਲਾ ਸ਼ਹਿਰ ਦੇ ਵਿੱਚ ਆਪਣਾ ਰੋਡ ਸ਼ੋਅ ਕਰਨਗੇ ਔਰ ਲੋਕ ਸਭਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਪ੍ਰਚਾਰ ਕਰਦੇ ਨਜ਼ਰ ਆਉਣਗੇ। ਸੋ ਇੱਥੇ ਮੇਰੇ ਨਾਲ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਜਸਪਾਲ ਸਿੰਘ ਢਿੱਲੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਵਰਕਰਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਹੈ। ਪ੍ਰਧਾਨ ਜੀ, ਮੁੱਖ ਮੰਤਰੀ ਸਾਹਿਬ ਪਧਾਰ ਰਹੇ ਨੇ ਅਜਨਾਲਾ ਸ਼ਹਿਰ ਦੇ ਵਿੱਚ, ਵਰਕਰਾਂ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਨੂੰ ਲੈ ਕੇ ਕਿਵੇਂ ਦਾ ਉਤਸ਼ਾਹ ਹੈ ਔਰ ਕਿਵੇਂ ਉਹ ਆਪਣੇ ਨੇਤਾ ਨੂੰ ਵੇਖਣਾ ਚਾਹੁੰਦੇ?
ਦੇਖੋ ਜੀ ਬਾਠ ਸਾਹਿਬ, ਅੱਜ ਤੁਸੀਂ ਦੇਖਿਆ ਕਿ ਲੋਕਾਂ ਦੇ ਵਿੱਚ ਅਥਾਹ ਜੋ ਉਤਸ਼ਾਹ ਆ, ਤੁਹਾਨੂੰ ਆਪ ਮੁਹਾਰੇ ਦਿਖ ਰਿਹਾ ਹੈ ਕਿ ਬਹੁਤ ਜਿਹੜੀਆਂ ਸੰਗਤਾਂ ਆ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਮਿਲਣ ਵਾਸਤੇ ਲੋਕ ਪੱਬਾਂ ਭਾਰ ਹੋਏ ਬੈਠੇ ਨੇ। ਔਰ ਤੁਸੀਂ ਦੇਖਿਆ ਕਿ ਰਿਆੜਾਂ ਤੋਂ ਲੈ ਕੇ ਤੇ ਕਮੇਟੀ ਘਰ ਤੱਕ, ਕਮੇਟੀ ਘਰ ਤੋਂ ਵੀ ਪਾਰ ਜਿਹੜਾ ਆ, ਇਹ ਵਿਸ਼ਾਲ ਕਾਫਲਿਆਂ ਦੇ ਕਾਫਲੇ ਖੜ੍ਹੇ ਆ ਔਰ ਆਪਣੇ ਮਹਿਬੂਬ ਲੀਡਰ ਨੂੰ ਉਹਨਾਂ ਦੇ ਵਿਚਾਰ ਸੁਣਨ ਵਾਸਤੇ, ਉਹਨਾਂ ਨੂੰ ਅਜਨਾਲੇ ਹਲਕੇ ਦੇ ਵਿੱਚ ਜੀ ਆਇਆਂ ਕਹਿਣ ਵਾਸਤੇ ਅੱਜ ਸਮੁੱਚਾ ਹਲਕਾ ਅਜਨਾਲਾ ਪੱਬਾਂ ਭਾਰ ਹੋਇਆ।
ਉਹ ਕਿਵੇਂ ਜਿਹੜਾ ਅੱਜ ਜਦੋਂ ਪਹੁੰਚਣਗੇ ਇੱਥੇ, ਲੋਕ ਕਿਵੇਂ ਸਵਾਗਤ ਕਰਨਗੇ ਉਹਨਾਂ ਦਾ?
ਦੇਖੋ ਜੀ, ਅੱਜ ਜਦੋਂ ਆਹ ਜਿਹੜੇ ਪੁਆਇੰਟ ਤੇ ਅਸੀਂ ਖੜ੍ਹੇ ਆ, ਇਹ ਮੇਨ ਚੌਂਕ ਹੈ ਅਜਨਾਲੇ ਸ਼ਹਿਰ ਦਾ, ਸ਼ਹਿਰ ਦਾ ਹਾਰਟ ਆ। ਇੱਥੋਂ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਇੱਥੋਂ ਸੰਬੋਧਨ ਹੋਣਾ ਹੈ ਔਰ ਸੰਗਤਾਂ ਦੇ ਨਾਲ ਲੋਕਾਂ ਨੂੰ ਆਪਣੇ ਵਿਚਾਰ ਜਿਹੜੇ ਆ ਉਹ ਦੱਸਣੇ ਨੇ ਕਿ ਆਉਣ ਵਾਲੀ ਲੋਕ ਸਭਾ ਚੋਣ ਦੇ ਸਬੰਧ ਵਿੱਚ ਜੋ ਸਾਡੇ ਹਰਮਨ ਪਿਆਰੇ ਲੀਡਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਨੇ, ਉਹ ਤੁਹਾਨੂੰ ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਵਨ ਸਾਈਡਡ ਜਿਹੜਾ ਉਹ ਦਿਖਾਈ ਦੇਗਾ। ਆਉਣ ਵਾਲੇ ਸਮੇਂ ਦੇ ਵਿੱਚ 1 ਜੂਨ ਨੂੰ ਜਿਹੜਾ ਚੁਣਾਵ ਹੋਣ ਜਾ ਰਿਹਾ ਹੈ, ਉਹਦੇ ਵਿੱਚ ਸਪਸ਼ਟ ਰੂਪ ਦੇ ਵਿੱਚ 13-0 ਦਾ ਨਾਅਰਾ ਜਿਹੜਾ ਉਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੂਰਨ ਕਰਨ ਜਾ ਰਹੀ ਹੈ।
ਉਹ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਹੋ ਤੁਸੀਂ, ਸ਼ਹਿਰ ਦੀ ਜਿਹੜੀ ਵਾਗਡੋਰ ਕਮਾਂਡ ਤੁਹਾਡੇ ਹੱਥ ਆ, ਬਾਕੀ ਜਿਹੜੇ ਭਰਾ ਉਹ ਵੀ ਤੁਹਾਡੇ ਨਾਲ ਰਲ ਕੇ ਚੱਲ ਰਹੇ ਆ। ਤੁਸੀਂ ਪ੍ਰਚਾਰ ਜਿਹੜਾ ਡੋਰ ਟੂ ਡੋਰ ਵੀ ਆਰੰਭਿਆ, ਸ਼ਹਿਰ 'ਚ ਵੀ ਆਰੰਭਿਆ, ਕਿਵੇਂ ਲੱਗ ਕਿਵੇਂ ਰਿਹਾ ਵੀ ਇੱਥੋਂ ਕਿੰਨੀ ਕੁ ਲੀਡ ਤੁਸੀਂ ਸ਼ਹਿਰ ਚੋਂ ਲੈ ਪਾਓਗੇ?
ਦੇਖੋ ਜੀ, ਤੁਸੀਂ ਦੇਖਿਆ ਕਿ ਅਸੀਂ ਲਗਾਤਾਰ ਸਾਡੀਆਂ ਨਿਰੰਤਰ ਮੀਟਿੰਗਾਂ, ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਧਾਰੀਵਾਲ ਜੀ ਔਰ ਸਮੁੱਚੀ ਸਾਡੀ ਸ਼ਹਿਰ ਦੀ ਆਮ ਆਦਮੀ ਪਾਰਟੀ ਦੀ ਟੀਮ, ਅਸੀਂ ਸਾਰੀਆਂ ਮੀਟਿੰਗਸ ਜਿਹੜੀਆਂ ਆਰਗੇਨਾਈਜ਼ ਕਰ ਰਹੇ ਹਾਂ ਔਰ ਤੁਸੀਂ ਦੇਖਿਆ ਸਾਡੀਆਂ ਭਰਵੀਆਂ ਮੀਟਿੰਗਸ ਹੋ ਰਹੀਆਂ ਔਰ ਸਮੁੱਚਾ ਸ਼ਹਿਰ ਜਿਹੜਾ ਉਹ ਅੱਜ ਵਿਕਾਸ ਦੇ ਨਾਲ ਖੜਾ ਹੈ ਔਰ ਡਿਵੈਲਪਮੈਂਟ ਦੇ ਨਾਲ ਖੜਾ ਹੈ। ਅੱਜ ਤੁਸੀਂ ਜਿਹੜੀ ਸੜਕ ਤੇ ਖੜੇ ਹੋ, ਇੱਥੋਂ ਲੰਘਿਆ ਨਹੀਂ ਸੀ ਜਾਂਦਾ। ਆਹ ਤੁਹਾਡੇ ਠਾਠਾਂ ਮਾਰਦੇ ਬੋਰਡ ਲੱਗੇ, ਤੁਸੀਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਦਿਖਾ ਦਿਓ ਕਿ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ, ਵਿਸ਼ਾਲ ਕਾਫਲਿਆਂ ਦੇ ਰੂਪ ਦੇ ਵਿੱਚ ਲੋਕ ਜਿਹੜੇ ਆ ਅੱਜ ਪੱਬਾਂ ਭਾਰ ਹੋਏ ਬੈਠੇ ਨੇ। ਲੋਕ ਸਵਾਗਤ ਕਰਨ ਵਾਸਤੇ ਆਪਣੇ ਮਹਿਬੂਬ ਲੀਡਰ ਨੂੰ, ਸਾਡੇ ਮਹਿਬੂਬ ਲੀਡਰ ਕੁਝ ਹੀ ਪਲਾਂ ਦੇ ਵਿੱਚ ਜਿਹੜੇ ਪਹੁੰਚਣ ਵਾਲੇ ਨੇ ਔਰ ਸਮੁੱਚਾ ਸ਼ਹਿਰ ਜਿਹੜਾ ਹੈ, ਨਗਰ ਪੰਚਾਇਤ ਅਜਨਾਲਾ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਮੂਹ ਸ਼ਹਿਰ ਵਾਸੀਆਂ ਦੀ ਤਰਫੋਂ ਆਪਣੇ ਮਹਿਬੂਬ ਲੀਡਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਹਰਦਿਲ ਅਜੀਜ਼ ਲੀਡਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਜੀ ਆਇਆਂ ਕਹਿਣ ਵਾਸਤੇ ਅੱਜ ਸਮੁੱਚਾ ਸ਼ਹਿਰ ਅਸੀਂ ਅੱਜ ਇੱਥੇ ਮੇਨ ਚੌਂਕ ਦੇ ਵਿੱਚ ਖੜੇ ਹਾਂ।
ਤੁਹਾਨੂੰ ਆਖਰੀ ਸਵਾਲ ਹੈ, ਤੁਸੀਂ ਬੋਰਡ ਦੀ ਗੱਲ ਕੀਤੀ ਹੈ, ਇੱਕ ਵਾਰੀ ਦਿਖਾਇਓ ਬੋਰਡ ਜਿਹੜੇ ਲੱਗੇ ਹੋਏ ਨੇ ਉੱਪਰ। ਇਹ ਦੁਕਾਨਦਾਰਾਂ, ਸ਼ਹਿਰੀਆਂ ਨੇ ਆਪ ਲਾਏ ਕਿ ਜਾਂ ਤੁਸੀਂ ਆਪਣੇ ਕੋਲੋਂ ਰਿਪਰੈਜ਼ੈਂਟ ਕਰ ਰਹੇ ਹੋ?
ਬਿਲਕੁਲ ਨਹੀਂ ਜੀ, ਇਹ ਲੋਕਾਂ ਦਾ ਆਪ ਮੁਹਾਰੇ ਪਿਆਰ ਜਿਹੜਾ ਆ ਉਹ ਤੁਹਾਡੇ ਸਾਹਮਣੇ ਦਿਖ ਰਿਹਾ ਕਿ ਸੰਗਤਾਂ ਦਾ ਬਹੁਤ ਉਤਸ਼ਾਹ ਆ, ਸ਼ਹਿਰ ਵਾਸੀਆਂ ਦੇ ਵਿੱਚ ਬਹੁਤ ਉਤਸ਼ਾਹ ਆ। ਆਹ ਤੁਸੀਂ ਬੋਰਡਾਂ ਤੋਂ ਦੇਖ ਸਕਦੇ ਹੋ ਕਿ ਹਰ ਇੱਕ ਨੇ ਜਿਹੜਾ ਹੈ ਵੱਧ ਚੜ੍ਹ ਕੇ ਜੋ ਵਿਕਾਸ ਦੇ ਨਾਲ ਖੜਨ ਦਾ, ਮੰਤਰੀ ਸਾਹਿਬ ਦੇ ਨਾਲ ਖੜਨ ਦਾ ਔਰ ਸਾਡੇ ਮਹਿਬੂਬ ਲੀਡਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਨਾਲ ਜੁੜਨ ਦਾ ਜੋ ਪ੍ਰਣ ਕੀਤਾ ਹੈ, ਆਉਂਦੇ 1 ਜੂਨ ਨੂੰ ਲੋਕ ਇਹ ਦੱਸ ਦੇਣਗੇ ਕਿ ਵਿਰੋਧੀਆਂ ਨੂੰ ਇਸ ਚੀਜ਼ ਦੀ ਚਿੰਤਾ ਪਈ ਹੈ ਕਿ ਇਹ ਵਨ ਸਾਈਡਡ ਸ਼ਹਿਰ ਜਿਹੜਾ ਹੋਇਆ ਪਿਆ।
ਧੰਨਵਾਦ ਹੈ ਤੁਹਾਡਾ। ਮੇਰੇ ਨਾਲ ਹੋਰ ਵੀ ਇੱਥੇ ਆਗੂ ਮੌਜੂਦ ਨੇ, ਲਾਡੀ ਸੰਧੂ ਜੀ, ਹਰਮੀਤ ਸਿੰਘ ਲਾਡੀ ਸੰਧੂ, ਜੋ ਸਾਬਕਾ ਸਰਪੰਚ ਵੀ ਨੇ ਔਰ ਜੁਝਾਰੂ ਲੀਡਰ ਦੇ ਵਜੋਂ, ਜਿਹੜਾ ਆਗੂ ਦੇ ਵਜੋਂ ਬਾਜ਼ਾਰ ਦੇ ਵਿੱਚ ਕੰਮ ਕਰਦੇ ਨਜ਼ਰ ਆਉਂਦੇ, ਹਲਕੇ 'ਚ ਕੰਮ ਕਰਦੇ ਨਜ਼ਰ ਆਉਂਦੇ ਆ। ਲਾਡੀ ਵੀਰ ਜੀ, ਸਵਾਗਤ ਕਿਵੇਂ ਦਾ ਮਨ 'ਚ ਸੋਚ ਕੇ ਬੈਠੇ?
ਵੇਖੋ ਜੀ, ਅਸੀਂ ਏਸੀਆਂ ਚੋਂ ਬਾਹਰ ਨਾ ਨਿਕਲਣ ਵਾਲੇ, ਸਿਖਰ ਦੁਪਹਿਰ ਦੀ ਗਰਮੀ ਆ ਤੇ ਤੁਹਾਨੂੰ ਪਤਾ ਹੀ ਆ ਟੈਂਪਰੇਚਰ ਕਿੱਥੇ ਗਿਆ। ਜੇ ਸਾਡੇ ਮਹਿਬੂਬ ਲੀਡਰ ਆ ਰਹੇ ਨੇ, ਭਗਵੰਤ ਮਾਨ ਜੀ ਸੀਐਮ ਸਾਹਿਬ, ਨਾਲ ਸਾਡੇ ਮੰਤਰੀ ਕੁਲਦੀਪ ਸਿੰਘ ਜੀ ਧਾਲੀਵਾਲ ਆ ਰਹੇ ਆ, ਉਹਨਾਂ ਦੇ ਦਰਸ਼ਨ ਕਰਨ ਲਈ, ਉਹਨਾਂ ਨੂੰ ਵੇਖਣ ਲਈ ਪਹਿਲੀ ਵਾਰ ਪੰਜਾਬ 'ਚ ਆ ਰਹੇ ਨੇ। ਉਹਨਾਂ ਦੇ ਦਰਸ਼ਨ ਦੀਦਾਰ ਕਰਨ ਲਈ ਇੱਥੇ ਦੁਪਹਿਰੇ ਧੁੱਪ 'ਚ ਖਲੋਤੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਆ।
ਸੋ ਤੁਸੀਂ ਕਹਿੰਦੇ ਏਸੀਆਂ 'ਚ ਰਹਿਣ ਵਾਲੇ ਹੋ, ਅੱਜ ਤੇ ਗਰਮੀ ਸ਼ੁਰੂ ਹੋਈ ਆ, ਪਿਛਲੀਆਂ ਗਰਮੀਆਂ ਤੇ ਲਾਈਟ ਨਹੀਂ ਸੀ ਆਉਂਦੀ, ਏਸੀ ਕਿੱਥੇ ਚਲਾ ਲੈਂਦੇ ਹੋ?
ਵੇਖੋ ਜੀ, ਸਾਰਿਆਂ ਨੂੰ ਪਤਾ ਵੀ ਜੇ ਬੱਤੀ ਦਾ ਕੱਟ ਕਦੇ ਇੱਕ ਦਿਨ ਵੀ ਲੱਗਾ ਹੁੰਦਾ ਤੇ ਲੋਕੀ ਪਿੱਟਣ ਲੱਗ ਪੈਂਦੇ ਸਰਕਾਰਾਂ ਨੂੰ, ਹਾਏ ਬਾਦਲ ਮਰ ਗਿਆ, ਹਾਏ ਬਾਦਲ ਮਰ ਗਿਆ। ਪਰ ਜਿੱਦਣ ਦੀ ਗਰਮੀ ਪੈਣ ਡਈ ਆ, ਉਦਣ 1 ਮਿੰਟ ਜੇ ਬੱਤੀ ਜਾਂਦੀ ਆ, 5-7 ਮਿੰਟ ਜਾਂਦੀ ਆ, ਉਸੇ ਵੇਲੇ ਆ ਜਾਂਦੀ ਆ। ਇਹ ਕਰਕੇ ਸਾਨੂੰ ਤੇ ਮਤਲਬ ਬੱਤੀ ਤੋਂ ਬਹੁਤ ਜ਼ਿਆਦਾ ਰਾਹਤ ਮਿਲੀ ਆ। ਨਹੀਂ ਤਾਂ ਦੂਜੇ ਦਿਨ ਕਹਿੰਦੇ ਆ, ਕੋਲਾ ਮੁੱਕ ਗਿਆ ਜੀ, ਬਲੈਕ ਆਊਟ ਹੋ ਚੱਲਿਆ ਜੇ, ਕੋਲਾ 2 ਦਿਨ ਦਾ ਰਹਿ ਗਿਆ ਜੇ, ਪਰ ਹੁਣ ਸਾਰਾ ਕੁਝ ਵਾਧੂ ਤੁਰਿਆ ਫਿਰਦੇ ਆ ਜੀ।
ਸੋ ਲੱਗਦਾ ਕਿ ਸ਼ਹਿਰ ਦੇ ਵਿੱਚ ਤੁਹਾਡਾ ਤਾਂ ਰੋਜ਼ ਵਾਹ ਪੈਂਦਾ ਆ, ਵਿਕਾਸ ਹੋਇਆ ਜ਼ਮੀਨੀ ਪੱਧਰ ਤੇ ਕਿ ਜਾਂ ਦਾਅਵੇ ਹੀ ਨੇ?
ਨਹੀਂ, ਬਿਲਕੁਲ ਜੀ, ਵਿਕਾਸ ਹੋਇਆ ਤਾਂ ਹੀ ਲੋਕ ਜੁੜਦੇ ਆ। ਅਸੀਂ ਵੀ ਜਿਹੜਾ ਵਿਕਾਸ ਨੂੰ ਵੇਖ ਕੇ ਫੇਰ ਹੀ ਜੁੜੇ ਆ। ਇਹ ਜੇ ਵੀ ਕਾਗਜ਼ਾਂ ਦੇ ਵਿੱਚ ਆ, ਜਿੱਥੇ ਮਰਜ਼ੀ ਚੱਲ ਜਾਓ, ਪਿੰਡ ਚੱਲ ਜਾਓ, ਸੜਕ ਚੱਲ ਜਾਓ, ਜਿਹੜਾ ਵੀ ਇਹਨਾਂ ਰਿਪੋਰਟ ਕਾਰਡ ਪੇਸ਼ ਕੀਤਾ, ਜੇ ਉਹਦੇ ਵਿੱਚ ਇੱਕ ਵੀ ਗੱਲ ਝੂਠੀ ਹੋਵੇ ਤੇ ਅਸੀਂ ਉਦੋਂ ਹੀ ਪਾਰਟੀ ਛੱਡਣ ਨੂੰ ਤਿਆਰ ਹੈ।
ਨਹੀਂ, ਸੋ ਤੁਸੀਂ ਦੁਕਾਨਦਾਰ ਵੀ ਹੋ, ਤੁਹਾਡੇ ਕੋਲ ਪਿੰਡਾਂ ਦੇ ਲੋਕ ਆਉਂਦੇ ਨੇ, ਕੀ ਗੱਲ ਕਰਦੇ ਆ, ਕੀ ਵਿਊ ਦਿੰਦੇ ਆ?
ਉਹ ਇਹੋ ਕਹਿੰਦੇ ਆ ਵੀ ਦੂਜੀਆਂ ਪਾਰਟੀਆਂ ਨਾਲੋਂ ਇਹਨਾਂ ਨੇ ਵਿਕਾਸ ਕੀਤਾ। ਚਲੋ ਅਜੇ ਇਹਨਾਂ ਨੂੰ ਥੋੜਾ ਟਾਈਮ ਮਿਲਿਆ, 2 ਸਾਲ ਅਜੇ ਹੋਏ ਆ, 3 ਸਾਲ ਹੋਰ ਪਏ ਆ, ਇਹ ਹੋਰ ਵੱਧ ਵਿਕਾਸ ਕਰ ਸਕਦੇ ਆ।
ਸੋ ਧੰਨਵਾਦ ਹੈ। ਸੋ ਦੋਸਤੋ, ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਵਰਕਰ ਨੇ ਮੌਜੂਦ ਨੇ ਔਰ ਇਹ ਦਾਅਵਾ ਕਰ ਰਹੇ ਨੇ ਕਿ ਜਿਉਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਜਨਾਲਾ ਵਿਖੇ ਆਪਣੀ ਦਸਤਕ ਦੇਣਗੇ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹਨਾਂ ਦੇ ਸਮਰਥਕ ਆ ਉਹ ਉਹਨਾਂ ਦਾ ਸਵਾਗਤ ਕਰਨਗੇ ਫੁੱਲਾਂ ਦੀ ਵਰਖਾ ਕਰਕੇ, ਤੇ ਹੋਰ ਵੀ ਮਨ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਆ ਉਹ ਬਣਾ ਕੇ ਬੈਠੇ ਨੇ। ਸੋ Rozana Dastak ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।